ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੀ ਇਹ ਨਵੀਂ ਪੰਜਾਬੀ ਕਹਾਣੀ ਦੀ। ਇੱਕ ਵਾਰ ਦੀ ਗੱਲ ਹੈ, ਇੱਕ ਘਰ ਦੇ ਪਿਛਲੇ ਹਿੱਸੇ ਵਿੱਚ ਇੱਕ ਛੋਟੇ ਜਿਹੇ ਬਿੱਲ ਵਿੱਚ ਇੱਕ ਛੋਟਾ ਜਿਹਾ ਚੂਹਾ ਰਹਿੰਦਾ ਸੀ। ਉਸ ਦਾ ਨਾਮ ਚਿੰਟੂ ਸੀ। ਉਹ ਬਹੁਤ ਹੀ ਚੁਸਤ, ਚਲਾਕ ਅਤੇ ਮਸਤ ਮਿਜ਼ਾਜ ਦਾ ਸੀ। ਦਿਨ ਭਰ ਉਹ ਘਰ ਦੇ ਕੋਨੇ-ਕੋਨੇ ਵਿੱਚ ਦੌੜਦਾ ਫਿਰਦਾ ਰਹਿੰਦਾ। ਕਦੇ ਕਣਕ ਦੇ ਦਾਣੇ ਚੁੱਕਦਾ ਰਹਿੰਦਾ, ਕਦੇ ਰਸੋਈ ਵਿੱਚ ਘੁਸ ਕੇ ਚੀਜ਼ਾਂ ਦੇ ਟੁਕੜੇ ਖਾ ਜਾਂਦਾ। ਇੱਕ ਦਿਨ ਚਿੰਟੂ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਚਮਕ ਆਈ। ਉਸਨੇ ਆਪਣੇ ਬਿੱਲ ਦੇ ਨੇੜੇ ਇੱਕ ਸੁੰਦਰ ਚੂਹੀ ਨੂੰ ਵੇਖਿਆ। ਚੂਹੀ ਦਾ ਨਾਂ ਗੁੜੀਆ ਸੀ। ਗੁੜੀਆ ਬਹੁਤ ਹੀ ਸੁੰਦਰ, ਚੁਸਤ ਤੇ ਨਿਰਾਲੀ ਸੀ। ਉਸ ਦੀਆਂ ਚਮਕਦਾਰ ਅੱਖਾਂ ਅਤੇ ਲੰਮੀ ਪੂੰਛ ਚਿੰਟੂ ਨੂੰ ਬਹੁਤ ਭਾ ਗਈ। ਚਿੰਟੂ ਨੇ ਗੁੜੀਆ ਨਾਲ ਦੋਸਤੀ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਗੁੜੀਆ ਥੋੜ੍ਹੀ ਝਿਜਕ ਰਹੀ ਸੀ, ਪਰ ਚਿੰਟੂ ਦੀ ਮਿੱਠੀ ਗੱਲਬਾਤ ਅਤੇ ਚੁਸਤ ਚਲਾਕੀ ਨੇ ਉਸ ਦਾ ਦਿਲ ਜਿੱਤ ਹੀ ਲਿਆ। ਦੋਵੇਂ ਮਿਲ ਕੇ ਖੇਡਣ ਲੱਗੇ, ਇੱਕ ਦੂਜੇ ਨਾਲ ਖਾਣ ਪੀਣ ਲੱਗੇ। ਉਹ ਘਰ ਦੇ ਮਾਲਕ ਦੀ ਰਸੋਈ ਵਿੱਚ ਲੁਕ-ਲੁਕ ਕੇ ਚੀਜ਼ਾਂ ਖਾਂਦੇ ਰਹਿੰਦੇ। ਕਦੇ-ਕਦੇ ਖਿੜਕੀ ਰਾਹੀਂ ਬਾਹਰ ਦੀ ਤਾਜ਼ਗੀ ਦਾ ਵੀ ਆਨੰਦ ਲੈਂਦੇ। ਉਹ ਦੋਨੇ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ। ਇੱਕ ਦਿਨ ਗੁੜੀਆ ਨੇ ਚਿੰਟੂ ਨੂੰ ਆਖਿਆ, "ਚਿੰਟੂ, ਕੀ ਤੂੰ ਕਦੇ ਸੋਚਿਆ ਕਿ ਅਸੀਂ ਹਮੇਸ਼ਾ ਇੱਥੇ ਹੀ ਰਹਿਣਾ ਏ? ਕੀ ਅਸੀਂ ਕਦੇ ਬਾਹਰ ਦੀ ਦੁਨੀਆ ਨਹੀਂ ਵੇਖ ਸਕਦੇ?" ਚਿੰਟੂ ਸੋਚਾਂ ਵਿੱਚ ਪੈ ਗਿਆ। ਉਹ ਬਹੁਤ ਦਿਨਾਂ ਤੋਂ ਇਸ ਬਾਰੇ ਸੋਚ ਹੀ ਰਿਹਾ ਸੀ, ਪਰ ਕਦੇ ਹਿੰਮਤ ਹੀ ਨਹੀਂ ਸੀ ਕੀਤੀ ਉਸਨੇ। ਆਖਰ ਉਸਨੇ ਗੁੜੀਆ ਦੀ ਹਾਂ ਵੇਖ ਕੇ ਫੈਸਲਾ ਕਰ ਲਿਆ ਕਿ ਉਹ ਦੋਵੇਂ ਮਿਲ ਕੇ ਘਰ ਤੋਂ ਬਾਹਰ ਨਵੀਂ ਦੁਨੀਆ ਦੀ ਖੋਜ ਕਰਨਗੇ।
ਅਗਲੇ ਦਿਨ ਉਹ ਦੋਵੇਂ ਇੱਕ ਛੋਟੇ ਜਿਹੇ ਰਾਹ ਰਾਹੀਂ ਨਿਕਲ ਕੇ ਘਰ ਤੋਂ ਬਾਹਰ ਵੱਲ ਨੂੰ ਚੱਲ ਪਏ। ਬਾਹਰ ਦੀ ਦੁਨੀਆ ਵਾਸਤੇ ਉਹਨਾਂ ਲਈ ਇੱਕ ਨਵਾਂ ਅਤੇ ਦਿਲਚਸਪ ਅਨੁਭਵ ਸੀ। ਕਦੇ-ਕਦੇ ਉਹ ਕਿਸੇ ਦੇ ਖੇਤ ਵਿੱਚ ਵੜ ਜਾਂਦੇ, ਉੱਥੇ ਦੌੜਦੇ ਫਿਰਦੇ, ਕਦੇ ਕਿਸੇ ਦੇ ਬਾਗ ਵਿੱਚ ਮਿੱਠੇ ਫਲ ਚੱਖਦੇ, ਕਦੇ ਕਿਸੇ ਦੀਆਂ ਫਲਾਂ ਤੇ ਸਬਜ਼ੀਆਂ ਵਿੱਚ ਚਲੇ ਜਾਂਦੇ, ਜਿੱਥੇ ਉਸ ਨੂੰ ਬਾਹਰ ਤੋਂ ਤਾਜ਼ੇ ਮਿੱਠੇ ਫਲ, ਤਾਜ਼ੀਆਂ ਸਬਜ਼ੀਆਂ ਅਤੇ ਤਾਜ਼ੇ ਦਾਣੇ ਮਿਲਦੇ। ਉਹ ਬਹੁਤ ਖੁਸ਼ ਹੋਏ। ਇੱਕ ਦਿਨ ਜਦੋਂ ਇੱਕ ਪਿੰਡ ਵਿੱਚ ਪਹੁੰਚੇ, ਉਹਨਾਂ ਨੇ ਇੱਕ ਹੋਰ ਚੂਹੇ ਦਾ ਟੋਲਾ ਦੇਖਿਆ। ਉਹ ਚੂਹੇ ਬਹੁਤ ਹੀ ਚਲਾਕ ਅਤੇ ਤਜਰਬੇਕਾਰ ਸਨ। ਉਹਨਾਂ ਨੇ ਚਿੰਟੂ ਅਤੇ ਗੁੜੀਆ ਨੂੰ ਆਪਣੇ ਨਾਲ ਸ਼ਾਮਲ ਹੋਣ ਦੀ ਸ਼ਰਤ ਰੱਖੀ। ਚਿੰਟੂ ਅਤੇ ਗੁੜੀਆ ਨੇ ਠੀਕ ਸਮਝਿਆ ਕਿ ਇਕੱਲੇ ਜੀਵਨ ਬਿਤਾਉਣਾ ਔਖਾ ਹੋ ਸਕਦਾ, ਇਸ ਲਈ ਉਹ ਦੋਵੇਂ ਟੋਲੇ ਵਿੱਚ ਸ਼ਾਮਲ ਹੋ ਗਏ। ਹੁਣ ਉਹਨਾਂ ਦੀ ਦੋਸਤੀ ਨਵਾਂ ਮੋੜ ਲੈ ਆਈ। ਹੁਣ ਉਹ ਸਾਰੇ ਚੂਹੇ ਰਲ ਕੇ ਰਹਿਣ ਲੱਗੇ। ਉਹ ਇੰਜ ਰਲ ਕੇ ਰਹਿਣ ਲੱਗੇ ਜਿਵੇਂ ਇੱਕ ਬਹੁਤ ਵੱਡਾ ਪਰਿਵਾਰ ਹੋਵੇ। ਉਹਨਾਂ ਨੇ ਇੱਕ ਵੱਡੇ ਪੁਰਾਣੇ ਘਰ ਵਿੱਚ, ਜੋ ਕਿ ਖਾਲੀ ਪਿਆ ਸੀ, ਕਿਸੇ ਦਾ ਆਉਣਾ ਜਾਣਾ ਨਹੀਂ ਸੀ, ਜਿੱਥੇ ਉਹਨਾਂ ਨੂੰ ਕੋਈ ਖਤਰਾ ਵੀ ਨਹੀਂ ਸੀ, ਉੱਥੇ ਆਪਣਾ ਨਵਾਂ ਘਰ ਬਣਾ ਲਿਆ। ਉਹਨਾਂ ਨੇ ਆਪਣੀਆਂ ਆਪਣੀਆਂ ਬਿੱਲ ਬਣਾ ਲਈਆਂ ਤੇ ਉਹ ਸਾਰੇ ਆਪਣੇ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੇ। ਹੌਲੀ-ਹੌਲੀ ਚਿੰਟੂ ਤੇ ਗੁੜੀਆ ਦੀ ਦੋਸਤੀ ਪਿਆਰ ਵਿੱਚ ਬਦਲ ਗਈ। ਉਹਨਾਂ ਦੋਵਾਂ ਨੇ ਵੀ ਆਪਣਾ ਜ਼ਿੰਦਗੀ ਭਰ ਇੱਕ ਦੂਜੇ ਦੇ ਨਾਲ ਰਹਿਣ ਦਾ ਫੈਸਲਾ ਕਰ ਲਿਆ। ਕੁਝ ਸਮਾਂ ਬੀਤਿਆ, ਫਿਰ ਚਿੰਟੂ ਅਤੇ ਗੁੜੀਆ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ। ਉਹਨਾਂ ਦੇ ਘਰ ਵਿੱਚ ਇੱਕ ਨਿੱਕੇ ਨਿੱਕੇ ਬੱਚਿਆਂ ਨੇ ਜਨਮ ਲਿਆ, ਜੋ ਦੇਖਣ ਵਿੱਚ ਬਹੁਤ ਹੀ ਛੋਟੇ-ਛੋਟੇ ਨਿੱਕੇ ਨਿੱਕੇ ਬੱਚੇ ਸਨ। ਚਿੰਟੂ ਤੇ ਗੁੜੀਆ ਆਪਣੇ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਨੂੰ ਆਪਣੀ ਜ਼ਿੰਦਗੀ ਬਹੁਤ ਪਿਆਰੀ ਲੱਗਦੀ ਤੇ ਉਹ ਆਪਣੇ ਬੱਚਿਆਂ ਨਾਲ ਖੁਸ਼ੀ-ਖੁਸ਼ੀ ਰਹਿੰਦੇ ਤੇ ਬਾਕੀ ਸਾਰੇ ਚੂਹੇ ਵੀ ਆਪਣੇ ਜ਼ਿੰਦਗੀ ਵਿੱਚ ਬਹੁਤ ਖੁਸ਼ ਸਨ। ਹੁਣ ਚਿੰਟੂ ਅਤੇ ਗੁੜੀਆ ਬਹੁਤ ਖੁਸ਼ ਸਨ। ਉਹ ਆਪਣੇ ਬੱਚਿਆਂ ਦੀ ਦੇਖਭਾਲ ਕਰਦੇ, ਖੁਸ਼ੀ-ਖੁਸ਼ੀ ਰਹਿੰਦੇ ਤੇ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਸੀ। ਉਹ ਆਪਣੀ ਜ਼ਿੰਦਗੀ ਨੂੰ ਖੁਸ਼ੀ ਨਾਲ ਜਿਉਂਦੇ ਸੀ। ਇਸ ਤਰ੍ਹਾਂ ਚਿੰਟੂ ਅਤੇ ਗੁੜੀਆ ਦੀ ਪਿਆਰ ਭਰੀ ਜ਼ਿੰਦਗੀ ਵਿੱਚ ਇੱਕ ਨਵੀਂ ਸ਼ੁਰੂਆਤ ਆਈ। ਉਹਨਾਂ ਨੇ ਸਿੱਖਿਆ ਕਿ ਸੱਚਾ ਪਿਆਰ ਤੇ ਦੋਸਤੀ ਹਮੇਸ਼ਾ ਨਵੇਂ-ਨਵੇਂ ਮੌਕੇ ਲਿਆਉਂਦੇ ਨੇ। ਇਸ ਲਈ ਸਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਹਮੇਸ਼ਾ ਸੱਚੀ ਦੋਸਤੀ ਕਰਨੀ ਚਾਹੀਦੀ ਹੈ ਤੇ ਜਦੋਂ ਅਸੀਂ ਸੱਚੀ ਦੋਸਤੀ ਕਰਦੇ ਹਾਂ ਤਾਂ ਸਾਨੂੰ ਸੱਚੀ ਦੋਸਤੀ ਨੂੰ ਨਿਭਾਉਣਾ ਜ਼ਰੂਰ ਚਾਹੀਦਾ ਤੇ ਕਦੇ ਵੀ ਆਪਣੇ ਦੋਸਤ ਨੂੰ ਮੁਸੀਬਤ ਦੇ ਵਿੱਚ ਨਹੀਂ ਛੱਡਣਾ ਚਾਹੀਦਾ। ਇਸ ਤਰ੍ਹਾਂ ਹੁਣ ਚਿੰਟੂ ਤੇ ਗੁੜੀਆ ਖੁਸ਼ੀ-ਖੁਸ਼ੀ ਆਪਣੇ ਘਰ ਰਹਿੰਦੇ ਸਨ ਤੇ ਉਹ ਬਹੁਤ ਹੀ ਖੁਸ਼ ਸਨ। ਹੁਣ ਉਹਨਾਂ ਦਾ ਪਰਿਵਾਰ ਅੱਗੇ ਵਧ ਚੁੱਕਿਆ ਸੀ।
ਹੁਣ ਉਹ ਆਪਣੇ ਪਰਿਵਾਰ ਲਈ ਜ਼ਿੰਦਗੀ ਜਿਉਂਦੇ ਸਨ। ਚਿੰਟੂ ਬਹੁਤ ਖੁਸ਼ ਸੀ। ਗੁੜੀਆ ਦਾ ਸਾਥ ਮਿਲ ਕੇ ਉਸ ਨੂੰ ਬਹੁਤ ਖੁਸ਼ੀ ਮਿਲੀ। ਗੁੜੀਆ ਵੀ ਬਹੁਤ ਖੁਸ਼ ਸੀ। ਇਸ ਤਰ੍ਹਾਂ ਹੁਣ ਉਹ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹਨਾਂ ਦੇ ਬੱਚੇ ਵੀ ਵੱਡੇ ਹੋ ਗਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਇਸ ਕਹਾਣੀ ਨੂੰ ਪਿਆਰ ਦੇਣਾ ਜੀ ਤੇ ਮਿਲਦੇ ਹਾਂ ਅਗਲੀ ਨਵੀਂ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।